ਇਸ ਵੇਲੇ ਦੀ ਬੜੀ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ 10 ਸਾਲਾਂ ਦੇ ਇੱਕ ਪ੍ਰਵਾਸੀ ਬੱਚੇ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਫਿਰੋਜ਼ਪੁਰ ਦੇ ਪਿੰਡ ਵਿਰਕ ਖੁਰਦ ਤੋਂ ਇਹ ਘਟਨਾ ਸਾਹਮਣੇ ਆਈ ਹੈ। ਮ੍ਰਿਤਕ ਬੱਚੇ ਦੀ ਪਹਿਚਾਣ ਕਰਨ ਵਾਸੀ ਪਿੰਡ ਅਰਾਈਆਂ ਵਾਲਾ ਵਜੋਂ ਹੋਈ ਹੈ। ਦੱਸ ਦਈਏ ਕਿ ਕਰਨ ਨੇ ਫਾਂਸੀ ਲਗਾ ਕੇ ਆਪਣੀ ਜਾਨ ਦੇ ਦਿੱਤੀ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ। ਜਾਣਕਾਰੀ ਦੇ ਅਨੁਸਾਰ ਕਰਨ ਦਾ ਪਿਤਾ ਮੱਧ ਪ੍ਰਦੇਸ਼ ਦੇ ਵਿੱਚ ਰਹਿੰਦਾ ਹੈ ਅਤੇ ਉਹ ਆਪਣੀ ਮਾਤਾ ਦੇ ਨਾਲ ਪਿੰਡ ਅਰਾਈਆਂ ਵਾਲਾ ਵਿਖੇ ਰਹਿ ਰਿਹਾ ਸੀ। ਉਹ ਚੌਥੀ ਜਮਾਤ ਦਾ ਵਿਦਿਆਰਥੀ ਸੀ। ਦੱਸਿਆ ਜਾ ਰਿਹਾ ਹੈ ਕਿ ਕਰਨ ਤੋਂ ਇੱਕ mobile ਟੁੱਟ ਗਿਆ ਸੀ, ਜਿਸ ਤੋਂ ਬਾਅਦ ਉਹ ਡਰ ਗਿਆ ਅਤੇ ਉਸਨੇ ਕਦਮ ਚੁੱਕ ਲਿਆ। ਇਸ ਮਾਮਲੇ ਦੇ ਸੰਬੰਧੀ ਡੀਐਸਪੀ ਅਤੁਲ ਸੋਨੀ ਨੇ ਦੱਸਿਆ ਕਿ ਕਰਨ ਪਿੰਡ ਅਰਾਈਆਂ ਵਾਲਾ ਦਾ ਰਹਿਣ ਵਾਲਾ ਹੈ ਅਤੇ ਕਰਨ ਤੋਂ ਇੱਕ mobile ਟੁੱਟ ਗਿਆ ਸੀ, ਜਿਸ ਕਰਕੇ ਉਹ ਡਰ ਗਿਆ ਅਤੇ ਇਸ ਤੋਂ ਬਾਅਦ ਉਸਨੇ ਬਾਹਰ ਖੇਤਾਂ ਦੇ ਵਿੱਚ ਜਾ ਕੇ ਇੱਕ ਪਾਈਪ ਦੇ ਨਾਲ ਲਟਕ ਕੇ ਫਾਹਾ ਲੈ ਲਿਆ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਅਤੁਲ ਸੋਨੀ ਗੁਰੂ ਹਰਸਹਾਏ ਤੋਂ। ਕੱਲ ਇੱਕ ਵਿਰਕ ਖੁਰਦ ਪਿੰਡ ਪੈਂਦਾ ਹੈਗਾ ਗੁਰੂ ਹਰਸਹਾਏ ਦੇ ਵਿੱਚ, ਉੱਥੇ ਇੱਕ ਬੱਚੇ ਦੀ ਡੈੱਡ ਬੋਡੀ ਮਿਲੀ ਸੀਗੀ, ਜਿਹੜੀ ਕਿ ਪਾਣੀ ਦਾ ਜਿਹੜਾ ਟਿਊਬਵੈੱਲ ਹੈ ਉੱਥੇ ਲਟਕੀ ਹੋਈ ਸੀਗੀ। ਉਹ ਪਹਿਲੇ ਤਾਂ ਬੱਚੇ ਦਾ ਪਤਾ ਨਹੀਂ ਲੱਗ ਰਿਹਾ ਵੀ ਕੌਣ ਬੱਚਾ ਹੈਗਾ। ਉਹਦੀਆਂ ਸਾਰੀਆਂ ਫੋਟੋ ਵਗੈਰਾ ਅਸੀਂ ਭੇਜੀਆਂ ਹੈਗੀਆਂ। ਫੋਟੋਆਂ ਤੋਂ ਬਾਅਦ ਉਹਦੇ ਜਿਹੜੇ ਪੇਰੈਂਟਸ ਹੈਗੇ ਆ, ਫਾਦਰ ਤਾਂ ਉਹਦਾ ਐਮਪੀ ਰਹਿੰਦਾ, ਮਦਰ ਉਹਦੀ ਇੱਥੇ ਰਹਿੰਦੀ ਹੈਗੀ ਆ ਰਾਈਆਂ ਵਾਲੇ ਪਿੰਡ ਦੇ ਵਿੱਚ। ਸੋ ਉਹਨਾਂ ਨੇ ਦੱਸਿਆ ਜੀ ਇਹਦਾ ਲੜਕੇ ਦਾ ਨਾਮ ਕਰਨ ਹੈਗਾ ਤੇ 4th class ਦੇ ਵਿੱਚ ਪੜ੍ਹਦਾ ਹੈਗਾ ਰਾਈਆਂ ਵਾਲੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ। ਜਿਸ ਹਿਸਾਬ ਨਾਲ ਉਹਨਾਂ ਨੇ ਦੱਸਿਆ ਹੈਗਾ ਤੇ ਵੀ ਉਹ ਕਹਿੰਦੇ ਸੀ ਵੀ ਇਹਦੇ ਕੋਲ mobile ਸੀਗਾ, mobile ਟੁੱਟ ਗਿਆ ਤਾਂ ਉਹ ਡਰਦੇ ਮਾਰੇ ਉਹ ਉੱਥੋਂ ਹੀ ਚਲਾ ਗਿਆ। ਸੋ ਬੋਡੀ ਅਸੀਂ ਉਹਦੀ ਰਿਕਵਰ ਕਰ ਲਈ ਸੀ ਕੱਲ੍ਹ ਤੇ ਅੱਜ ਉਹਦੇ ਪੇਰੈਂਟਸ ਦਾ ਜਿਹੜਾ ਹੈਗਾ ਬਿਆਨ ਲਿਖ ਰਹੇ ਹੈਗੇ ਆ। ਤੇ ਜੈਸੀ ਸੂਰਤ ਹੋਏਗੀ ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਪਰ ਬੋਡੀ 'ਚ ਅਸੀਂ ਦੇਖ ਲਿਆ ਸੀ ਕੋਈ ਸੱਟ ਵਗੈਰਾ ਦਾ ਨਿਸ਼ਾਨ ਨਹੀਂ ਸੀਗਾ ਤੇ ਫਿਰ ਵੀ ਅਸੀਂ ਡਾਕਟਰ ਤੋਂ ਅਸੀਂ ਰਾਏ ਲਿੱਤੀ ਹੈਗੀ ਹੈ ਵੀ ਇਹਦੇ ਜਿਹੜਾ ਡੈਥ ਦਾ ਕਾਰਨ ਹੈ ਉਹ ਦੱਸਿਆ ਜਾਵੇ ਤੇ ਬੋਡੀ ਤੇ ਕੋਈ ਹੋਰ ਨਿਸ਼ਾਨ ਹੈਗੇ ਤੇ ਉਹ ਦੱਸੇ ਜਾਣ। ਸੋ ਹਾਲੇ ਤੱਕ ਜਿਹੜੀ ਕਿ ਸਾਡੀ ਕਾਰਵਾਈ ਦੇ ਵਿੱਚ 174 CRPC ਅਸੀਂ ਕਰ ਰਹੇ ਹਾਂ। ਕੋਸ਼ਿਸ਼ ਹੈਗੀ ਵੀ ਅਸੀਂ ਇਹਨੂੰ ਜਲਦ ਤੋਂ ਜਲਦ ਨਿਬੇੜ ਲਾਂਗੇ। Thank you.
ਇਸ ਵੇਲੇ ਦੀ ਬੜੀ ਹੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ 10 ਸਾਲਾਂ ਦੇ ਇੱਕ ਪ੍ਰਵਾਸੀ ਬੱਚੇ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਫਿਰੋਜ਼ਪੁਰ ਦੇ ਪਿੰਡ ਵਿਰਕ ਖੁਰਦ ਤੋਂ ਇਹ ਘਟਨਾ ਸਾਹਮਣੇ ਆਈ ਹੈ। ਮ੍ਰਿਤਕ ਬੱਚੇ ਦੀ ਪਹਿਚਾਣ ਕਰਨ ਵਾਸੀ ਪਿੰਡ ਅਰਾਈਆਂ ਵਾਲਾ ਵਜੋਂ ਹੋਈ ਹੈ। ਦੱਸ ਦਈਏ ਕਿ ਕਰਨ ਨੇ ਫਾਂਸੀ ਲਗਾ ਕੇ ਆਪਣੀ ਜਾਨ ਦੇ ਦਿੱਤੀ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਹੈ। ਜਾਣਕਾਰੀ ਦੇ ਅਨੁਸਾਰ ਕਰਨ ਦਾ ਪਿਤਾ ਮੱਧ ਪ੍ਰਦੇਸ਼ ਦੇ ਵਿੱਚ ਰਹਿੰਦਾ ਹੈ ਅਤੇ ਉਹ ਆਪਣੀ ਮਾਤਾ ਦੇ ਨਾਲ ਪਿੰਡ ਅਰਾਈਆਂ ਵਾਲਾ ਵਿਖੇ ਰਹਿ ਰਿਹਾ ਸੀ। ਉਹ ਚੌਥੀ ਜਮਾਤ ਦਾ ਵਿਦਿਆਰਥੀ ਸੀ। ਦੱਸਿਆ ਜਾ ਰਿਹਾ ਹੈ ਕਿ ਕਰਨ ਤੋਂ ਇੱਕ mobile ਟੁੱਟ ਗਿਆ ਸੀ, ਜਿਸ ਤੋਂ ਬਾਅਦ ਉਹ ਡਰ ਗਿਆ ਅਤੇ ਉਸਨੇ ਕਦਮ ਚੁੱਕ ਲਿਆ। ਇਸ ਮਾਮਲੇ ਦੇ ਸੰਬੰਧੀ ਡੀਐਸਪੀ ਅਤੁਲ ਸੋਨੀ ਨੇ ਦੱਸਿਆ ਕਿ ਕਰਨ ਪਿੰਡ ਅਰਾਈਆਂ ਵਾਲਾ ਦਾ ਰਹਿਣ ਵਾਲਾ ਹੈ ਅਤੇ ਕਰਨ ਤੋਂ ਇੱਕ mobile ਟੁੱਟ ਗਿਆ ਸੀ, ਜਿਸ ਕਰਕੇ ਉਹ ਡਰ ਗਿਆ ਅਤੇ ਇਸ ਤੋਂ ਬਾਅਦ ਉਸਨੇ ਬਾਹਰ ਖੇਤਾਂ ਦੇ ਵਿੱਚ ਜਾ ਕੇ ਇੱਕ ਪਾਈਪ ਦੇ ਨਾਲ ਲਟਕ ਕੇ ਫਾਹਾ ਲੈ ਲਿਆ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਅਤੁਲ ਸੋਨੀ ਗੁਰੂ ਹਰਸਹਾਏ ਤੋਂ। ਕੱਲ ਇੱਕ ਵਿਰਕ ਖੁਰਦ ਪਿੰਡ ਪੈਂਦਾ ਹੈਗਾ ਗੁਰੂ ਹਰਸਹਾਏ ਦੇ ਵਿੱਚ, ਉੱਥੇ ਇੱਕ ਬੱਚੇ ਦੀ ਡੈੱਡ ਬੋਡੀ ਮਿਲੀ ਸੀਗੀ, ਜਿਹੜੀ ਕਿ ਪਾਣੀ ਦਾ ਜਿਹੜਾ ਟਿਊਬਵੈੱਲ ਹੈ ਉੱਥੇ ਲਟਕੀ ਹੋਈ ਸੀਗੀ। ਉਹ ਪਹਿਲੇ ਤਾਂ ਬੱਚੇ ਦਾ ਪਤਾ ਨਹੀਂ ਲੱਗ ਰਿਹਾ ਵੀ ਕੌਣ ਬੱਚਾ ਹੈਗਾ। ਉਹਦੀਆਂ ਸਾਰੀਆਂ ਫੋਟੋ ਵਗੈਰਾ ਅਸੀਂ ਭੇਜੀਆਂ ਹੈਗੀਆਂ। ਫੋਟੋਆਂ ਤੋਂ ਬਾਅਦ ਉਹਦੇ ਜਿਹੜੇ ਪੇਰੈਂਟਸ ਹੈਗੇ ਆ, ਫਾਦਰ ਤਾਂ ਉਹਦਾ ਐਮਪੀ ਰਹਿੰਦਾ, ਮਦਰ ਉਹਦੀ ਇੱਥੇ ਰਹਿੰਦੀ ਹੈਗੀ ਆ ਰਾਈਆਂ ਵਾਲੇ ਪਿੰਡ ਦੇ ਵਿੱਚ। ਸੋ ਉਹਨਾਂ ਨੇ ਦੱਸਿਆ ਜੀ ਇਹਦਾ ਲੜਕੇ ਦਾ ਨਾਮ ਕਰਨ ਹੈਗਾ ਤੇ 4th class ਦੇ ਵਿੱਚ ਪੜ੍ਹਦਾ ਹੈਗਾ ਰਾਈਆਂ ਵਾਲੇ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ। ਜਿਸ ਹਿਸਾਬ ਨਾਲ ਉਹਨਾਂ ਨੇ ਅੱਜ ਦੱਸਿਆ ਹੈਗਾ ਤੇ ਵੀ ਉਹ ਕਹਿੰਦੇ ਸੀ ਵੀ ਇਹਦੇ ਕੋਲ mobile ਸੀਗਾ, mobile ਟੁੱਟ ਗਿਆ ਤਾਂ ਉਹ ਡਰਦੇ ਮਾਰੇ ਉਹ ਉੱਥੋਂ ਹੀ ਚਲਾ ਗਿਆ। ਸੋ ਬੋਡੀ ਅਸੀਂ ਉਹਦੀ ਰਿਕਵਰ ਕਰ ਲਈ ਸੀ ਕੱਲ ਤੇ ਅੱਜ ਉਹਦੇ ਪੇਰੈਂਟਸ ਦਾ ਜਿਹੜਾ ਹੈਗਾ ਬਿਆਨ ਲਿਖ ਰਹੇ ਹੈਗੇ ਆ। ਤੇ ਜੈਸੀ ਸੂਰਤ ਹੋਏਗੀ ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਪਰ ਬੋਡੀ 'ਚ ਅਸੀਂ ਦੇਖ ਲਿਆ ਸੀ ਕੋਈ ਸੱਟ ਵਗੈਰਾ ਦਾ ਨਿਸ਼ਾਨ ਨਹੀਂ ਸੀਗਾ ਤੇ ਫਿਰ ਵੀ ਅਸੀਂ ਡਾਕਟਰ ਤੋਂ ਅਸੀਂ ਰਾਏ ਲਿੱਤੀ ਹੈਗੀ ਹੈ ਵੀ ਇਹਦੇ ਜਿਹੜਾ ਡੈਥ ਦਾ ਕਾਰਨ ਹੈ ਉਹ ਦੱਸਿਆ ਜਾਵੇ ਤੇ ਬੋਡੀ ਤੇ ਕੋਈ ਹੋਰ ਨਿਸ਼ਾਨ ਹੈਗੇ ਤੇ ਉਹ ਦੱਸੇ ਜਾਣ। ਸੋ ਹਾਲੇ ਤੱਕ ਜਿਹੜੀ ਕਿ ਸਾਡੀ ਕਾਰਵਾਈ ਦੇ ਵਿੱਚ 174 CrPC ਅਸੀਂ ਕਰ ਰਹੇ ਹਾਂ। ਕੋਸ਼ਿਸ਼ ਹੈਗੀ ਵੀ ਅਸੀਂ ਇਹਨੂੰ ਜਲਦ ਤੋਂ ਜਲਦ ਨਿਬੇੜ ਲਾਂਗੇ। Thank you.